ਸੋ ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਅੱਜ ਬੜੀ ਖੁਸ਼ੀ ਹੈ ਕਿ ਬਾਈ ਟਿਵਾਣੇ ਕੋਲੇ ਪਹੁੰਚੇ ਪਿੰਡ ਲਾਲਬਾਈ ਤੇ ਉਹਨਾਂ ਦਾ ਅੱਜ ਚੇਲਾ ਬਣਨ ਆਇਆ ਜੀ ਬਾਈ ਬੁੱਟਰ ਬਕੂਆ ਪਿੰਡ ਆ ਬਾਈ?
ਹਾਂਜੀ, ਫੌਜੀ ਬੁੱਟਰ।
ਫੌਜੀ ਬੁੱਟਰ।
ਹਾਂਜੀ।
ਫੌਜੀ ਬੁੱਟਰ। ਤੇ ਸਾਰੇ ਭਰਾ ਇਕੱਠੇ ਹੋਏ ਆ, ਬਹੁਤ ਮਹਾਨ ਹਸਤੀਆਂ ਪਹੁੰਚੀਆਂ ਅੱਜ, ਨਾਂ ਨਹੀਂ ਲੈ ਸਕਦੇ ਇੰਨੇ ਬੰਦੇ ਆ ਹਨਾ ਆਪਾਂ। ਤੇ ਤੁਹਾਨੂੰ ਜਾਣਕਾਰੀ ਹੋਊਗੀ, ਚਲੋ ਸੀਨੀਅਰ ਪਲੇਅਰ ਆ ਗੁਰਜੰਟ ਸਿੰਘ ਆਲਮ ਵਾਲਾ ਹਨਾ, ਇਹਨਾਂ ਦਾ ਨਾਮ ਬਾਕੀ ਮਾਫ ਕਰਿਓ ਭਰਾ, ਬੰਦੇ ਬਹੁਤ ਆ ਤੇ ਤੁਹਾਨੂੰ ਸ਼ਕਲਾਂ ਹੀ ਵਿਖਾਵਾਂਗੇ ਜਾਂ ਬਾਈ ਟਿਵਾਣਾ ਦੱਸੂਗਾ ਹਨਾ। ਤੇ ਬਾਈ ਟਿਵਾਣੇ, ਕਿਵੇਂ ਮੇਲ ਹੋਇਆ ਬਾਈ ਨਾਲ, ਅੱਜ ਤੁਹਾਡਾ ਚੇਲਾ ਬਣਨ ਆਇਆ ਬਾਈ?
ਇਹਦੇ ਪਿਓ ਨਾਲ ਯਾਰੀ ਸੀ ਮੇਰੀ।
ਕੀ ਨਾਮ ਸੀ?
91 ਚ ਜੀਪਾਂ ਚਲਾਉਂਦੇ ਰਹੇ ਆ ਇਕੱਠੀਆਂ ਗਿੱਦੜਬਾਹੇ ਸਟੈਂਡ ਤੇ।
ਜੀ।
ਹਾਂ, ਬਾਈ ਕਾਲਾ ਮੇਰਾ ਭਰਾ ਹੀ ਸੀ।
ਜੀ।
ਮੈਂ ਇਹਦੇ ਪਿੰਡ ਬਾਜੀ ਸੀ, ਮੈਂ ਦੁੱਸਰ ਮੋੜੀ ਸੀ ਇਹਨਾਂ ਦੇ ਘਰੇ।
ਜੀ।
ਹਾਂ, ਇਹ ਫੌਜੀ ਕਹਿੰਦਾ ਮੈਂ ਕਬੂਤਰ ਰੱਖਿਆ, ਚੇਲਾ ਬਣਨਾ ਟਿਵਾਣੇ।
ਜੀ, ਜੀ, ਜੀ।
ਮੈਂ ਕਿਹਾ ਬਾਈ ਆ ਜੀ, ਜੋ ਮਰਜ਼ੀ।
ਜੀ।
ਤਿਆਰ ਕਰ ਦੇ।
ਜੀ, ਕੀ ਇੱਕ ਆ ਮੁੰਦਰੀ ਦਿਸ ਰਹੀ ਹੈ?
ਹਾਂ, 30,000 ਰੁਪਈਆ।
ਇੱਕ ਮੁੰਦਰੀ ਤੇ 30,000 ਰੁਪਈਆ ਮਾਨ ਸਨਮਾਨ ਤੁਹਾਨੂੰ ਦੇ ਰਹੇ ਆ, ਹੈਂ?
ਹਾਂਜੀ।
ਸੋ ਬਹੁਤ ਵਧੀਆ ਜੀ, ਮੁਬਾਰਕਾਂ। ਤੇ ਆਓ ਹੁਣ ਆਪਾਂ ਪਹਿਲਾਂ ਤਾਂ ਸਾਰੇ ਵੀਰ ਜਿੰਨੇ ਪਹੁੰਚੇ ਜੀ, ਇੱਕ ਵਾਰੀ ਸਾਰੇ ਕੈਮਰੇ 'ਚ ਦਿਖਾਓ ਹਨਾ।
ਤੁਸੀਂ ਵੀ ਆ ਜਾਓ।
ਜਿੰਨੇ ਵੀ ਮੇਰੇ ਵੀਰ ਭਰਾ ਪਹੁੰਚੇ ਆ ਅੱਜ ਟਿਵਾਣੇ ਬਾਈ ਦੇ ਘਰ, ਇਧਰੋਂ ਦਿਖਾ ਦੇ ਹੁਣ ਸਾਰੇ ਹਨਾ, ਜਿੰਨੇ ਵੀ ਪਹੁੰਚੇ ਉਹਨਾਂ ਦਾ ਧੰਨਵਾਦ ਹੈ ਟਿਵਾਣੇ ਬਾਈ ਵੱਲੋਂ ਬਹੁਤ ਬਹੁਤ। ਕੁਝ ਕਹਿਣਾ ਚਾਹੋਗੇ ਬਾਈ ਜਿਹੜੇ ਅੱਜ ਪਹੁੰਚੇ ਆਪਣੇ ਘਰੇ?
ਜੀ ਆਇਆਂ ਨੂੰ ਬਾਈ ਜੀ, ਬਾਈ ਪੁਰਸ਼ੋਤਮ, ਬਾਈ ਗਾਜੀ, ਬਾਈ ਜੰਟਾ ਬੋਹੜ ਕਬੂਤਰਬਾਜੀ ਦਾ ਰਿਹਾ, ਜੀ। ਅੱਜ ਵੀ ਹੈਗਾ।
ਜੀ।
ਠੀਕ ਹੈ, ਬਿੱਲੂ ਸੰਗੋਧਾਉਣਾ, ਨਿੱਕਾ ਮੁਕਤਸਰ ਮੇਰਾ ਚੇਲਾ।
ਜੀ।
ਹਾਂ, ਬਹੁਤ ਆਇਆ ਬਾਈ ਕਾਲਾ ਮੇਰਾ ਭਰਾ, ਬੂਟਾ ਲਾਲ ਬਾਈ, ਸੁਖਪਾਲ ਮੇਰਾ ਚੇਲਾ, ਪੁਲਸੀਆ ਗਰਲਾਲ।
ਜੀ।
ਹਾਂ, ਸਾਰੇ ਬਾਈ ਪਹਿਲੇ ਸੱਦੇ ਤੇ ਆਇਆ, ਧੰਨਵਾਦ ਕਰਦਾ ਇਹਨਾਂ ਦਾ।
ਜੀ, ਜੀ, ਜੀ। ਸੋ ਕੀ ਹਾਂ ਬਾਈ, ਬਿੱਕਰ ਰਹਿ ਗਏ ਜੀ।
ਹਾਂ ਬਾਈ, ਬਿੱਕਰ ਭੁੱਲ ਗਏ ਜੀ। ਹਾਂ ਬਾਈ ਜੀ, ਬਾਈ ਬਹੁਤ ਦੂਰੋਂ ਆਇਆ ਬਾਈ ਜੀ, 2-3 ਹਜ਼ਾਰ ਦਾ ਤੇਲ ਬਚਾ ਕੇ ਵਿਚਾਰੇ ਨੇ ਆਖਣ ਨਹੀਂ ਦਿੱਤਾ ਆਪਾਂ ਨੂੰ।
ਹਾਂਜੀ, ਹਾਂਜੀ।
ਹਾਂ ਬਾਈ ਬਿੱਕਰ ਨੇ ਪੱਖੋਵਾਲ।
ਜੀ। ਸੋ ਜੀ ਆਓ ਆਪਾਂ ਪਹਿਲਾਂ ਰਸਮ ਕਰ ਲਈਏ ਕਿ ਆਪਣੇ, ਹਾਂ, ਪਹਿਲਾਂ ਮੁੰਦਰੀ ਵਾਲੀ ਰਸਮ ਕਰ ਲਓ ਜੀ। ਦੂਜੀ ਉਂਗਲ ਚ ਜੀ। ਹਾਂ, ਇੱਥੇ। ਲਓ ਜੀ, ਤਾੜੀਆਂ ਜ਼ਰੂਰ ਲਾ ਦਿਓ ਭਰਾ ਦੇ, ਟਿਵਾਣੇ ਦੇ ਨਾਂ ਦੀਆਂ ਤੇ ਬਾਈ ਫੌਜੀ ਦੇ ਨਾਂ ਦੀਆਂ।
ਪੈਸੇ ਚੱਕ ਲਓ।
ਲਓ ਜੀ, ਹੁਣ
ਆ ਲੈ ਫੜ ਲੈ ਬਾਈ, ਹੱਥੋਂ ਲੈ ਲੈ।
30,000 ਰੁਪਈਆ ਬਾਈ ਦਾ ਮਾਨ ਸਨਮਾਨ ਕਰ ਰਹੇ ਆ ਜੀ। ਤੇ ਨਾਲ ਹੀ ਬਾਈ ਸਰੋਪੇ ਲੈ ਕੇ ਪਹੁੰਚਿਆ ਜੀ। ਲਓ।
ਨਾਲੇ ਆਜੋ, ਤੁਸੀਂ ਵੀ ਆਜੋ। ਆਪਾਂ ਫ੍ਰੀ ਬਣਾਇਆ ਚੇਲੇ ਕੋਟਲੀ ਤੋਂ ਮੁੰਡਿਆਂ ਨੇ, ਕੁਛ ਨਹੀਂ ਲਿਆ।
ਓਕੇ ਜੀ, ਓਕੇ। ਬਾਈ ਆਪਣੇ ਕੋਟਲੀ, ਕੋਟਲੀ
ਬਾਈ ਕਿਹੜੀ? ਕਾਲਾ ਛਿੰਦਾ।
ਹਾਂਜੀ, ਫਰੀਦਕੋਟ ਕੋਟਲੀ।
ਇਹਨਾਂ ਤੋਂ ਆਪਾਂ ਕੁਛ ਨਹੀਂ ਲਿਆ।
ਲਓ ਜੀ, ਆ ਹੁਣ ਮਾਨ ਸਨਮਾਨ ਬਾਈ। ਹਾਂਜੀ, ਹਾਂਜੀ, ਕਰੋ ਰਸਮ।
ਦੱਸ ਦੇ ਇਹਨਾਂ ਬਾਰੇ, ਬੋਲਦੇ ਮਾੜਾ।
ਮੇਰਾ ਨਾਮ ਸ਼ਿੰਦਾ ਜੀ।
ਜੀ।
ਬਾਈ ਦਾ ਚੇਲਾ ਬਣਨ ਆਇਆ ਮੈਂ ਜੀ।
ਅੱਜ ਤੁਸੀਂ ਵੀ ਚੇਲੇ ਬਣਨ ਆਏ?
ਸਾਥੋਂ ਕੁਝ ਨਹੀਂ ਲਿਆ ਬਾਈ ਨੇ।
ਓਕੇ, ਓਕੇ, ਓਕੇ ਜੀ। ਤੁਹਾਡੇ ਤੋਂ ਕੁਛ ਨਹੀਂ ਲਿਆ। ਕਿੰਨੇ ਚਿਰ ਤੋਂ ਜਾਣਦਾ ਬਾਈ?
ਬਾਈ ਐਤਕੀ ਮਿਲੇ ਜੀ, ਪਿਛਲੇ ਸੀਜ਼ਨ ਸਾਡੀਆਂ ਕਬੂਤਰ ਸਾਂਭੇ, ਕਬੂਤਰ ਮੋੜੀ ਸੀ ਬਾਈ।
ਜੀ, ਜੀ। ਲਓ ਜੀ, ਓਕੇ, ਓਕੇ। ਲਓ ਜੀ, ਸਭ ਤੋਂ ਪਹਿਲਾਂ ਮਾਨ ਸਨਮਾਨ ਸਾਡੇ ਮਹਾਨ ਖਿਡਾਰੀ ਗੁਰਜੰਟ ਸਿੰਘ ਆਲਮ ਵਾਲਾ।
ਭਾਈ ਆ ਸਾਰਾ। ਛਿੰਦੇ ਕੋ ਤੂੰ ਪਾ।
ਲਾਈ ਆਓ ਜੀ ਬਾਈ ਪੁਰਸ਼ੋਤਮ ਟਹਿਣੀ ਜੀ, ਅੱਗੇ ਆ ਜਾਓ।
ਉਹ ਕਰ ਦੂੰਗਾ ਮੈਂ ਸਾਰੇ ਵਿੱਚ।
ਲਓ ਜੀ ਬਾਈ ਟਿਵਾਣੇ ਦਾ ਮਾਨ ਸਨਮਾਨ ਸਰੋਪਾ। ਆਓ ਜੀ ਆਓ ਬਾਈ ਬਿੱਕਰ ਪੱਖੋਵਾਲ।
ਉਹ ਬਾਈ ਫੋਨ ਆ ਜਾ, ਬੰਦ ਕਰ ਦੇ ਯਾਰ।
ਭਾਈ ਆ ਮੇਰੇ ਨਾਲ ਬੰਦਾ ਬੱਲਾ ਘਟ ਜਾਣਗੇ।
ਬਾਈ ਪੁਰਸ਼ੋਤਮ ਲੰਮੀ, ਅੱਗੇ ਆ ਜਾਓ ਬਾਈ ਜੀ।
ਚੱਲ ਮੈਂ ਇੱਧਰ।
ਆਓ ਜੀ ਆਓ, ਕਰੋ ਇਹਨਾਂ ਦਾ ਮਾਨ ਸਨਮਾਨ।
ਫੌਜੀ ਸਾਹਿਬ, ਕੱਲੇ ਕੱਲੇ ਉਵੇਂ ਪਾਈ ਚੱਲੋ, ਸਾਹਮਣੇ ਰਹੋ ਐ, ਵਿਚਾਲੇ ਖੜਦਾ।
ਲਓ ਜੀ ਬਾਈ, ਸਾਡਾ ਭਰਾ ਬਹੁਤ ਹੀ ਪੁਰਾਣਾ ਖਿਡਾਰੀ ਆ ਸਾਡਾ ਭਰਾ, ਬੜਾ ਪਿਆਰ ਹੈ ਬਾਈ ਨਾਲ ਵੀ, ਟਹਿਣੀ ਬਾਈ ਨਾਲ। ਤੇ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਉਹ ਮਗਰ।
ਹਾਂ ਬਾਈ ਜੰਟੇ ਮੈਂ ਪਾ ਦੋ ਹੀ ਪਾ ਦਿੰਦਾ।
ਉਹ ਥੱਲੇ ਨਾ।
ਲਓ ਜੀ, ਲਓ ਕਰੋ।
ਇੱਧਰ ਕਰੇ।
ਬੂਟਾ ਬਾਈ, ਬਾਈ ਲਾਲਾ।
ਮੈਂ ਪਾ
ਬਾਈ ਨੂੰ ਲਿਆ, ਨੰਬਰੀ ਵਾਲੇ ਨੂੰ।
ਨਹੀਂ, ਮੇਰੇ ਕੰਨੋਂ ਆ ਬਾਈ।
ਹੋ ਗਿਆ, ਹੋ ਗਿਆ ਇਹਨਾਂ ਦਾ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਗਲ 'ਚ ਹੀ ਰੱਖੋ ਨਾ।
ਪਾ ਲਓ ਨਾ ਯਾਰ, ਪੁਲਿਸ ਲੈ ਲਓ।
ਆ ਜਾ ਪੁਲਸੀਆ।
ਪੁਲਸੀਆ ਪਵਾ ਲਾ ਨਾ।
ਪੁਲਸੀਆ, ਫੋਟੋ ਖਿਚਾਵਾਂਗੇ ਸਾਰੇ।
ਔਰ ਮੈਂ ਆ ਫੌਜੀ ਪਾ ਦੇ।
ਲਓ ਜੀ।
ਆ ਜਾਓ ਨਾ ਬਾਈ ਯਾਰ ਮੋਟੇ। ਆ ਗਿਆ, ਆ ਗਿਆ। ਪੰਮੇ ਆ ਜਾਓ। ਬਿੱਲੂ ਆ ਜਾਓ ਇੱਧਰ, ਗਾਜੀ ਕਿੱਧਰ ਗਿਆ?
ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਆ ਜਾਓ।
ਪੰਮੇ ਬੋਲ।
ਲਓ ਜੀ, ਆ ਵੀਰ ਇੱਕ ਹੋਰ, ਕੀ ਨਾਂ ਹੈ ਜੀ?
ਮੇਰਾ ਗੁਰਮੀਤ ਸਿੰਘ ਫਰੀਦਕੋਟ ਕੰਮੇ।
ਓਕੇ, ਓਕੇ, ਓਕੇ ਬਾਈ, ਉਹ ਕੰਮੇ ਆਣੇ ਵਾਲੇ ਬਾਈ ਜ਼ਿਕਰ ਕਰਦਾ ਹੁੰਦਾ, ਠੀਕ ਹੈ ਬਾਈ। ਓਕੇ, ਓਕੇ, ਓਕੇ ਜੀ, ਓਕੇ, ਓਕੇ।
ਪੰਮੇ ਦੇ ਬਾਰੇ। ਪੁਲਿਸ ਆ ਜਾ। ਬਹੁਤ ਪਿਆ ਭਾਈ ਯਾਰ। ਆ ਜਾਓ, ਆ ਜਾ ਚਾਚਾ ਤੂੰ ਵੀ। ਓਏ ਆ ਜਾਓ ਤੁਸੀਂ ਵੀ।
ਲਾਓ, ਆਓ ਜੀ, ਆਓ। ਆ ਵੀ ਆ।
ਆ ਜਾਓ ਬਿੱਲੂ।
ਲੈ ਵੀ ਕਰੋ।
ਜੱਗੇ ਆ ਜਾ।
ਲਓ ਜੀ, ਅੱਜ ਪਹਿਲੀ ਵਾਰੀ ਪਹੁੰਚਿਆ ਭਮੱਕੜ।
ਇੱਧਰ ਆ ਜਾ।
ਕਬੂਤਰਬਾਜ਼ ਜਿੰਨੇ ਵੀ ਖਿਡਾਰੀ ਉਹਨਾਂ ਚ ਤੇ ਇਹਨਾਂ ਦਾ ਵੀ ਸਨਮਾਨ ਹੋ ਰਿਹਾ ਜੀ।
1000 ਰੁਪਇਆ ਟਿਵਾਣੇ ਕੰਨੋਂ ਦਿੰਦਾ ਇਹਨੂੰ ਤਾਂ ਬੋਲ ਦੇ।
ਲਓ ਜੀ, 1000 ਰੁਪਇਆ ਬਾਈ ਨੇ ਖੁਸ਼ ਹੋ ਕੇ ਟਿਵਾਣੇ ਨੇ ਤੇ ਭਮੱਕੜ ਨੂੰ ਸਨਮਾਨਿਤ ਕੀਤਾ ਜੀ 1000 ਰੁਪਏ ਨਾਲ। ਲਓ ਜੀ, ਆਪ ਥੋੜੀ ਜਿਹੀ ਖੜ ਜਾਓ ਇੱਕ ਵਾਰੀ। ਇੱਕ ਮਿੰਟ ਬਾਈ ਜੀ।
ਬਾਈ ਨੂੰ ਨੇੜੇ ਆ ਜਾਣ।
ਲਓ ਜੀ, ਆਹ 1000 ਰੁਪਏ ਨਾਲ ਭਮੱਕੜ ਦਾ ਸਨਮਾਨ ਕੀਤਾ ਸਰੋਪੇ ਦੇ ਨਾਲ ਤੇ 1000 ਰੁਪਏ ਨਾਲ ਬਾਈ ਟਿਵਾਣੇ ਦਾ, ਤੇ ਤਾੜੀਆਂ ਜ਼ਰੂਰ ਯਾਰ ਬਾਈ ਦੇ ਨਾਂ ਦੀਆਂ, ਹਨਾ।
ਮੇਰਾ ਬੋਲੋ ਨਾ ਯਾਰ, ਤੂੰ ਤਾਂ ਆ
ਕੁਛ, ਇੱਕ ਮਿੰਟ ਜੀ, ਕੁਛ ਕਹਿਣਾ ਚਾਹੇਗਾ ਟਿਵਾਣੇ? ਇੱਕ ਮਿੰਟ ਬਾਈ ਜੀ, ਇੱਕ ਮਿੰਟ, ਕੁਛ ਕਹਿਣਾ ਚਾਹੇਗਾ ਟਿਵਾਣੇ ਬਾਰੇ?
ਬਸ ਕੁਛ ਨਹੀਂ, ਮਿਹਰਬਾਨੀ ਹੈ ਜੀ।
ਮਿਹਰਬਾਨੀ ਹੈ।
ਹਾਂਜੀ।
ਬਸ ਆਓ। ਕਿਹੋ ਜਿਹਾ ਲੱਗਿਆ ਤੈਨੂੰ ਅੱਜ ਇਹ ਸਨਮਾਨ ਲੈ ਕੇ, ਪਹਿਲੀ ਵਾਰੀ ਪਹੁੰਚਿਆ ਤੂੰ ਖਿਡਾਰੀਆਂ 'ਚ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ।
ਤੇ ਅੱਜ ਸਾਰੇ ਖਿਡਾਰੀਆਂ ਨਾਲ ਤੇਰੀ ਗੱਲਬਾਤ ਵੀ ਕਰਾਵਾਂਗੇ, ਹੈਂ। ਸੋ thank you ਕੀਤਾ ਜੀ ਇਹਨੇ ਬਹੁਤ ਬਹੁਤ।
ਸੋਨੇ ਤੂੰ ਰਹਿ ਗਿਆ।
ਸੋਨੇ ਆਓ ਮੇਰੇ ਹੈਗਾ ਅੱਗੇ ਅੱਗੇ ਬਾਹਰ।
ਹਾਂ, ਪਾਓ ਨਾ ਯਾਰ, ਮਿੰਨਤਾਂ ਕਰਾਈ ਉਹਨਾਂ ਤੋਂ, ਪਵਾ ਲਓ, ਸੰਗੀ ਜਾਂਦੇ ਹੋ।
ਲਾਓ ਯਾਰ, ਲਾਓ, ਲਾਓ, ਲਾਓ।
ਫੇਰ ਗੁੱਸੇ ਹੋ ਜਾਓਗੇ ਜੇ ਨਾ ਪਵਾਇਆ। ਲੱਭੇ ਆ ਜਾਣਾ ਓਏ।
ਆ ਜੀ ਬਾਈ।
ਜਵਾਲੇ ਪਵਾ ਲਾ।
ਆ ਬਾਈ ਤੂੰ ਵੀ।
ਬਿੰਦਰ ਕਿੱਧਰ ਗਿਆ?
ਦੂਰੋਂ ਆਇਆ, ਉਰੇ ਆ। ਨਿੱਕੇ ਆ, ਆ ਲੈ ਲਾ ਪਾ। ਖੜ ਜਾ, ਖੜ ਜਾ।
ਤੂੰ ਰਹਿਣ ਦੇ, ਤੇਰੇ ਕੋਲ ਦੋ ਹੈ।
ਹਾਂ।
ਇੱਕ ਦੇ ਦੇ।
ਹੈਗੇ ਆ ਉਹ ਇੱਥੇ।
ਚੰਗਾ ਯਾਰ।
ਹੋ ਗਏ। ਤੁਸੀਂ ਪਾ ਲਓ ਯਾਰ। ਕਿੱਥੇ ਆ?
ਪਾ ਲੈ ਤੁਸੀਂ।
ਬੰਦਾ ਸਾਡਾ।
ਲਓ
ਜੀ। ਤੂੰ।
ਸੋ ਜੀ, ਬਹੁਤ ਬਹੁਤ ਵਧਾਈਆਂ ਜੀ ਦੋਨੇ ਧਿਰਾਂ ਨੂੰ, ਗੁਰੂ ਤੇ ਚੇਲੇ ਨੂੰ ਸਾਡੀ ਟੀਮ ਵੱਲੋਂ।
ਫੌਜੀ ਸਾਹਿਬ।
ਤੇ ਸਾਰੇ ਭਰਾ ਸਾਡੀ ਜਿਹੜੀ ਇਹ ਵੀਡੀਓ ਹੈ, ਇਹਨੂੰ YouTube Bhupinder Hayer ਤੇ Facebook channel Bhupinder Hayer Chakra ਜਰੂਰ ਸ਼ੇਅਰ ਕਰਿਓ। ਤੇ ਬਹੁਤ ਬਹੁਤ ਵਧਾਈਆਂ ਜੀ ਸਾਰੇ ਭਰਾਵਾਂ ਨੂੰ।
ਕੱਪ ਦੇ।
ਕੱਪ ਹੁਣੀ ਦੇਣੇ? ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਹੈਗਾ ਮਾਨ ਸਨਮਾਨ ਉਹ ਸਰਦਾਰ ਗੁਰਜੰਟ ਸਿੰਘ ਆਲਮ ਵਾਲਾ ਜੀ ਦਾ ਹੋ ਰਿਹਾ ਜੀ, ਬਾਈ ਜੀ ਟਿਵਾਣਾ ਵੱਲੋਂ। ਸੋ ਤਾੜੀਆਂ ਜੀ।
ਨਿੱਕਰ ਦਾ, ਨਿੱਕਰ ਆ ਜਾ।
ਦੂਜੇ ਨੰਬਰ ਤੇ ਬਾਈ ਜੀ ਬਿੱਕਰ ਪੱਖੋਵਾਲ, ਉਹਨਾਂ ਦਾ ਮਾਨ ਸਨਮਾਨ ਹੋ ਰਿਹਾ ਜੀ। ਲਓ ਜੀ। ਲਓ ਜੀ, ਬਿੱਕਰ ਪੱਖੋਵਾਲ ਦਾ ਮਾਨ ਸਨਮਾਨ। ਸੋ ਇਹਨਾਂ ਦੇ ਨਾਂ ਦੀਆਂ ਤਾੜੀਆਂ ਜੀ। ਲਓ ਜੀ।
ਬਾਈ ਆ ਜਾ ਜਲਦੀ। ਬਾਈ ਆ ਜਾ, ਅੱਗੇ ਆ ਜਾ।
ਸੋ ਜੀ, ਮੈਂ ਵੀ ਬਾਈ ਟਿਵਾਣੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਾਂ ਨੂੰ ਅੱਜ ਕੱਪ ਦੇ ਨਾਲ ਸਨਮਾਨਿਤ ਕੀਤਾ ਜੀ। ਸੋ ਬਹੁਤ ਬਹੁਤ thank you ਬਾਈ ਟਿਵਾਣੇ ਤੇ ਸਾਰੇ ਜਿੰਨੇ ਟਿਵਾਣੇ ਦੇ ਨਾਲ ਜੁੜੇ ਹੋਏ ਮੈਂਬਰ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਆ ਦੋ ਰਹਿ ਗਏ ਸੂਲੇ ਬੱਪ ਦੇ।
ਜੀ। ਲਓ ਜੀ, ਉਧਰ ਰੱਖ ਦਿਓ ਕੇਰਾਂ। ਲਓ ਜੀ, ਆ ਬਾਈ ਟਿਵਾਣੇ ਦਾ ਮਾਨ ਸਨਮਾਨ ਉਹਨਾਂ ਦੇ ਚੇਲੇ ਵੱਲੋਂ ਹੋ ਰਿਹਾ ਜੀ, ਬਿੰਦਰ ਵੱਲੋਂ।
ਪਿੰਡ ਦਾ ਹੀ ਆ।
ਪਿੰਡ ਤੋਂ ਹੀ? ਹਾਂ, ਠੀਕ ਹੈ ਜੀ, ਲਾਲ ਬਾਈ ਤੋਂ ਬਾਈ। ਸੋ thank you ਬਾਈ ਤੁਹਾਡਾ ਵੀ ਬਹੁਤ ਬਹੁਤ।
ਚਲੋ ਹੁਣ।
ਸਾਰੇ ਮੇਰੇ ਵੀਰ ਜਿੰਨੇ ਆਏ ਆ, ਗੁਰੂ ਤੇ ਚੇਲੇ ਨੂੰ ਵਧਾਈਆਂ ਜੀ। ਬਾਕੀ ਸਾਡਾ ਵੀਰ ਇੱਕ ਸਰਦੂਲ ਸਿੰਘ ਅਵਲ ਖੁਰਾਣਾ, ਉਹਨਾਂ ਦੀਆਂ ਆਹ ਕੱਪ ਪਏ ਆ, ਉਹ ਥੋੜੇ ਜਿਹੇ ਲੇਟ ਹੋ ਗਏ। ਇੱਕ ਬਾਈ ਬੁੱਪ ਬਲਰਾਜ ਅਵਲ ਖੁਰਾਣਾ, ਉਹ ਲੇਟ ਹੋ ਗਏ ਆ, ਉਹਨਾਂ ਦੇ ਆਹ ਕੱਪ ਪਏ ਆ, ਉਹਨਾਂ ਦਾ ਜਿਹੜਾ ਮਾਨ ਸਨਮਾਨ ਹੈ ਬਾਅਦ ਚ ਕੀਤਾ ਜਾਊਗਾ। ਸੋ ਬਹੁਤ ਬਹੁਤ ਮੁਬਾਰਕਾਂ ਜੀ, thank you. ਲਓ ਜੀ, ਸਾਡਾ ਭਰਾ ਬਲਰਾਜ ਬੁੱਪ ਅਵਲ ਖੁਰਾਣਾ ਲੇਟ ਹੋ ਗਏ ਸੀ, ਸੋ ਇਹਨਾਂ ਦਾ ਬਾਈ ਟਿਵਾਣੇ ਵੱਲੋਂ ਮਾਨ ਸਨਮਾਨ ਕੀਤਾ ਜਾਂਦਾ ਜੀ।
ਬਾਈ ਬੱਪਾ।
ਸੋ ਬਾਈ ਦੇ ਨਾਂ ਦੀਆਂ ਵੀ ਤਾੜੀਆਂ ਜੀ।
ਬਹੁਤ ਬਹੁਤ ਮਿਹਰਬਾਨੀ। ਤੇ ਤੁਹਾਨੂੰ ਵੀ ਸਾਰਿਆਂ ਨੂੰ ਵਧਾਈ ਜੀ।
ਸਾਡਾ ਬਾਈ ਜੀ ਜੀ, ਮਹਾਨ ਹਸਤੀ ਸਾਡੇ, ਜਿਵੇਂ ਕਹਿੰਦੇ ਆ ਮਧੂਆਂ ਦੀ ਨਸਲ ਤਿਆਰ ਕਰਨ ਵਾਲੇ ਬਾਈ ਜੀ ਸਰਦੂਲ ਸਿੰਘ ਅਵਲ ਖੁਰਾਣਾ, ਸੂਲੇ ਦੇ ਨਾਂ ਤੋਂ ਜਾਣਦੇ ਆ ਬਾਈ ਨੂੰ, ਤੇ ਟਿਵਾਣੇ ਬਾਈ ਵੱਲੋਂ ਸਨਮਾਨਿਤ ਕੀਤਾ ਜਾਂਦਾ ਬਾਈ ਨੂੰ।
ਭਿੰਦਰ ਚੱਕੜਾ ਗਰੁੱਪ ਨੂੰ।
ਸੋ ਬਾਈ ਬਹੁਤ ਬਹੁਤ ਮੁਬਾਰਕਾਂ ਬਾਈ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ ਟਿਵਾਣੇ ਬਾਰੇ?
ਬਹੁਤ ਚੰਗਾ ਬੰਦਾ।
ਜੀ।
ਠੀਕ ਹੈ।
ਜੀ।
ਖਿਡਾਰੀ ਹੈ।
ਜੀ।
ਅਜੇ ਵੀ ਚੱਲੀ ਜਾਂਦਾ ਕੰਮ, ਬੁੜ੍ਹਾ ਹੋਇਆ ਪਿਆ।
ਜੀ।
ਵਧੀਆ ਚੱਲਦਾ ਸਾਰਾ ਕੁਝ, ਠੀਕ ਬੰਦਾ।
ਮਤਲਬ ਦੂਸਰਾਂ ਦਾ ਟੌਪ ਖਿਡਾਰੀ ਕਹਿ ਸਕਦੇ ਆ।
ਦੂਸਰ ਦਾ ਮਾਰ।
ਹਾਂਜੀ।
ਮਾਰ।
ਦੂਸਰਾ ਦਾ ਤੁਹਾਡੀਆਂ ਵੀ ਬਹੁਤ ਵਧੀਆ।
ਬਸ ਉਹ ਇੱਕੋ ਜਿਹਾ ਹੀ ਚੱਲੀ ਜਾਂਦਾ, ਇੱਕੋ ਗੁਰੂ ਦੇ ਚੇਲੇ ਹੀ ਆ।
ਇੱਕੋ ਦੇ।
ਹਾਂ।
ਜੀ।
ਆਏਂ ਆ ਫਿਰ ਉਹ ਚੱਲ ਜਾਂਦਾ ਕੰਮ ਜਦੋਂ ਉਹ ਉੱਥੇ ਹੀ ਉਹ ਹੈ, ਉੱਥੇ ਹੀ ਅਸੀਂ ਆ।
ਜੀ। ਬਾਈ, ਤੁਸੀਂ ਬਾਈ ਬਾਰੇ ਕੁਝ ਕਹਿਣਾ ਚਾਹੋ?
ਬਾਈ ਜੀ ਬਹੁਤ ਚੰਗੇ ਬੰਦੇ ਆ ਜੀ। ਅਸੀਂ ਤਾਂ ਗੁੜ ਨਾਲ ਕਬੂਤਰ ਮੋੜਦੇ ਆ, ਬਾਈ ਜੀ ਭਸਮ ਨਾਲ ਕਬੂਤਰ ਮੋੜਦੇ ਆ।
ਜੀ।
ਬਾਈ ਬੱਪ ਤੇ ਮੈਨੂੰ ਭਸਮ ਦੇ ਦਿੰਦੇ ਆ ਜਦੋਂ ਲੋੜ ਪਵੇ।
ਜੀ।
ਹਾਂ, ਮੈਂ ਤਾਂ ਭੱਜਦਾ ਨਹੀਂ ਬਾਈ, ਮਹੰਤ ਦੀ ਇੱਜ਼ਤ ਕਰਦਾ, ਕਰਦਾ ਵੀ ਰਹੂੰਗਾ।
ਜੀ।
ਸਾਡੇ ਏਰੀਏ ਦਾ ਥੰਮ ਆ ਬਾਈ ਜੰਟਾ ਬੱਪ ਹੋ ਗਏ।
ਜੀ।
ਹਾਂ, ਬਾਬਾ ਮਿੱਟ ਜੀ ਚਲੋ ਨਹੀਂ ਰਹੇ ਦੁਨੀਆ ਤੇ।
ਜੀ।
ਬਹੁਤ ਸਾਨੂੰ ਦੁੱਖ ਆ ਉਸ ਬੰਦਾ ਸਾਡੇ ਨਾਲ ਹੁੰਦੇ, ਵਿੱਚ ਬੈਠੇ ਹੁੰਦੇ।
ਜੀ, ਜੀ, ਜੀ।
ਹਾਂਜੀ, ਬਹੁਤ ਵਧੀਆ ਮਹੰਤ ਜੀ ਆਪਣੇ ਹੱਕ ਨੂੰ।
ਜੀ, ਜੀ। ਬਾਈ ਬਾਰੇ ਸੁਣਿਆ ਹੈ ਬੜੇ ਬੰਦਿਆਂ ਤੋਂ ਕਿ ਬੜੀਆਂ ਦਵਾਈਆਂ ਬੂਟੀਆਂ ਰਗੜਦੇ ਰਹਿੰਦੇ ਆ ਬਾਈ, ਹਨਾ?
ਇਹ ਤਾਂ ਚੱਲਦਾ ਰਹਿੰਦਾ, ਹੁਣ ਤਾਂ ਹਟ ਹੁਟ ਗਏ।
ਜੀ, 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 ਜੀ।
ਉਮਰ ਬਾਹਲੀ ਹੋਈ ਪਈ ਹੈ।
ਜੀ, ਜੀ, ਜੀ।
ਤੇ ਹੁਣ ਨਹੀਂ ਬਣਾਉਂਦੇ ਹਟ ਹੁਟ ਕੇ, ਉਹ ਬਣਾ ਲੈਂਦੇ ਮਾੜੀਆਂ ਮੋਟੀਆਂ ਹੁਣ ਵੀ।
ਜੀ। ਮਤਲਬ ਭਸਮ ਨਾਲ ਜਿਹੜਾ ਦੂਸਰ ਮੋੜਦੇ ਹੋ?
ਨਾ, ਉਹ ਦਵਾਈ ਦੇ ਵਿੱਚ ਹੀ ਪੈਂਦੀਆਂ।
ਅੱਛਾ, ਦਵਾਈ ਚ ਪਾਉਂਦੇ ਹੋ?
ਦਵਾਈ 'ਚ ਹੀ ਪੈਂਦੀਆਂ ਉਹ ਦਵਾਈਆਂ ਜਿਹੜੀਆਂ ਪੈਂਦੀਆਂ, ਉਹ ਤੋਂ ਭਸਮ ਕਾਹਦੀ ਦੇਣੀ ਇਹਨਾਂ ਨੂੰ?
ਜੀ।
ਹਾਂ, ਉਹਦੇ ਵਿੱਚ ਹੀ ਮਿਕਸ ਹੁੰਦਾ ਸਾਰਾ ਕੁਝ।
ਜੀ, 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 ਜੀ।
ਉਹ ਦਵਾਈਆਂ ਹੈ ਤਾਂ ਮਹਿੰਗੀਆਂ।
ਜੀ।
ਤੇ ਪਰ ਉਹ ਫਿਰ ਚੰਗਾ ਉੱਡ ਜਾਂਦਾ ਜਾਨਵਰ ਉਹਦੇ ਨਾਲ।
ਜੀ। ਸੋ ਲਓ ਜੀ, ਸਰੋਪਾ ਬਾਈ ਜੀ ਵੱਲੋਂ, ਕੀ ਨਾਮ ਬਾਈ ਜੀ? ਬੋਬੀ। ਬੋਬੀ ਮਾਨ। ਮਾਨ, ਬੋਬੀ ਬਾਈ ਮਾਨ ਵੱਲੋਂ ਵੀ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ ਜੀ ਬਾਈ ਜੀ ਨੂੰ। ਸੋ ਮੁਬਾਰਕਾਂ ਬਾਈ ਜੀ, ਬਹੁਤ ਬਹੁਤ ਤੁਹਾਨੂੰ। ਤਾੜੀਆਂ ਜੀ ਥੋੜੀਆਂ ਜੀ।
ਆ ਲਓ, ਫੜੋ ਨਾਲ ਕਿਹਦਾ ਉਹ ਫੜੀ ਬਾਈ।